ਪਿਆਰਿਓ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ ਨੇ, ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿਨ ਕੋਇ। ਕਹੋ ਨਾਨਕ ਸੁਣ ਰੇ ਮਨਾ, ਤਿਹ ਸਿਮਰਤ ਗਤ ਹੋਏ। ਕਹਿੰਦੇ ਨੇ, ਪਿਆਰਿਆ, ਸਾਰੇ ਸੁੱਖਾਂ ਦਾ ਦਾਤਾ ਉਹ ਰਮਿਆ ਹੋਇਆ ਪਰਮਾਤਮਾ ਹੈ। ਜਿੰਨੇ ਵੀ ਸੁੱਖ ਨੇ ਉਹ ਪਰਮਾਤਮਾ ਹੀ ਦਿੰਦਾ ਹੈ, ਹੋਰ ਦੂਜਾ ਕੋਈ ਨਹੀਂ ਜਿਹਦੇ ਕੋਲੋਂ ਤੈਨੂੰ ਸੁੱਖਾਂ ਦੀ ਪ੍ਰਾਪਤੀ ਹੋਣੀ ਸੱਜਣਾ। ਇਸ ਵਾਸਤੇ ਉਹ ਸਾਰੇ ਸੁੱਖ ਪਰਮਾਤਮਾ ਹੀ ਬਖਸ਼ਿਸ਼ ਕਰਦਾ ਹੈ। ਜਿੰਨੇ ਤੈਨੂੰ ਸੁੱਖ ਦਿੱਤੇ ਉਹ ਪਰਮਾਤਮਾ ਨੇ ਹੀ ਦਿੱਤੇ ਹਨ। ਫਿਰ ਕਹਿੰਦੇ ਨੇ, ਕਹੋ ਨਾਨਕ ਸੁਣ ਰੇ ਮਨਾ, ਤਿਹ ਸਿਮਰਤ ਗਤ ਹੋਏ। ਕਹਿੰਦੇ ਸੱਜਣਾ, ਆ ਸੁਣ, ਅਸੀਂ ਤੈਨੂੰ ਕਹਿੰਦੇ ਆ, ਉਹਨੂੰ ਯਾਦ ਕਰ ਲੈ, ਉਹਦਾ ਸਿਮਰਨ ਕਰ ਲੈ। ਉਹਦਾ ਸਿਮਰਨ ਕਰਕੇ ਤੈਨੂੰ ਮੁਕਤੀ ਦੀ ਪ੍ਰਾਪਤੀ ਹੋਣੀ, ਤੇਰੀ ਗਤੀ ਹੋਣੀ ਹੈ, ਯਾਦ ਰੱਖੀਂ।